ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੁਨੀਆਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਆਈਆਂ ਹੋਈਆਂ ਪਾਣੀ ਪੀਣ ਵਾਸਤੇ। ਚਾਰ ਹੈਗੀਆਂ ਇਹ ਤੇ ਬਹੁਤ ਹੀ ਪਿਆਰੀਆਂ ਹੁੰਦੀਆਂ। ਇੱਥੇ ਜਿਵੇਂ ਮੱਕੀ ਲੱਗੀ ਹੋਈ ਹੈ ਤਾਂ ਇਹ ਮੱਕੀ ਦੇ ਜਿਹੜੇ ਉੱਪਰਲੇ ਆ ਹੈਗੇ ਆ ਨਿਕਲੇ ਹੋਏ ਆ, ਪੁੰਗਰੀ ਹੋਈ ਹੈ ਮੱਕੀ, ਤਾਂ ਇਹਨਾਂ ਨੂੰ ਇਹ ਖਾਂਦੀਆਂ ਐਂਥਰਸ ਨੂੰ। ਦੋ ਇੱਥੇ ਬੈਠੀਆਂ, ਦੋ ਉੱਪਰ ਤਾਰ ਤੇ ਬੈਠ ਗਈਆਂ। ਤੇ ਮੈਂ ਇੱਥੋਂ ਇਸ ਥਾਂ ਤੋਂ ਉੱਠਣਾ ਇਸ ਲਈ ਨਹੀਂ ਚਾਹੁੰਦੀ ਕਿਉਂਕਿ ਜੇ ਮੈਂ ਇੱਥੋਂ ਥੋੜ੍ਹਾ ਜਿਹਾ ਵੀ ਆਪਣੇ ਕਦਮ ਅੱਗੇ ਕੀਤੇ ਤਾਂ ਇਹਨਾਂ ਨੇ ਉੱਡ ਜਾਣਾ। ਦੇਖੋ ਤੁਸੀਂ, ਬੜੀਆਂ ਹੀ ਪਿਆਰੀਆਂ ਹੁੰਦੀਆਂ, ਪਾਣੀ ਪੀਣ ਆਈਆਂ ਇਹ। ਤੇ ਕੱਲ੍ਹ ਮੈਂ ਇੱਥੇ ਹੀ ਇਸ ਥਾਂ 'ਤੇ ਬੈਠੀ ਸੀ, ਥੋੜ੍ਹਾ ਜਿਹਾ ਸ਼ਾਮ ਦਾ ਸਮਾਂ ਸੀਗਾ। ਤੇ ਕੀ ਹੋਇਆ ਕਿ ਮੈਂ ਵੀਡੀਓ ਨੂੰ ਐਡਿਟ ਕਰ ਰਹੀ ਸੀ ਇੱਕ ਨੂੰ, ਉਹ ਮੈਂ ਹਾਲੇ ਐਡਿਟ ਕਰਨੀ ਹੈ ਕਿਉਂਕਿ ਵਿੱਚ ਹੀ ਰਹਿ ਗਈ ਸੀ। ਇੱਧਰਲੇ ਪਾਸਿਓਂ ਸਾਹਮਣਿਓਂ ਇੱਕਦਮ ਮੇਰਾ ਧਿਆਨ ਪਿਆ ਵੀ ਸ਼ਾਮ ਦਾ ਸਮਾਂ ਸੀ, ਥੋੜ੍ਹਾ ਹਨੇਰਾ ਜਿਹਾ ਹੋ ਗਿਆ ਸੀਗਾ, ਥੋੜ੍ਹਾ ਥੋੜ੍ਹਾ ਦਿਖਾਈ ਦਿੰਦਾ ਸੀ, ਘੁਸਮੁਸਾ ਸੀਗਾ। ਤੇ ਸਾਹਮਣਿਓਂ ਇੱਕ ਸੱਪ, ਜਿਹਨੂੰ ਅਸੀਂ ਕਹਿੰਦੇ ਹਾਂ ਪਦਮ, ਸਪੈਕਟੀਕਲਡ ਕੋਬਰਾ ਸੀਗਾ, ਉਹ ਦੌੜਿਆ ਆ ਰਿਹਾ ਸੀ ਤੇ ਉਹਦੇ ਅੱਗੇ ਡੱਡੂ ਸੀ। ਮੈਨੂੰ ਦਿਸ ਤਾਂ ਦੋਨੋਂ ਹੀ ਗਏ, ਪਰ ਡੱਡੂ ਦਾ ਮੈਨੂੰ ਧਿਆਨ ਹੀ ਨਹੀਂ ਰਿਹਾ ਤੇ ਮੈਂ ਇੰਨੀ ਡਰ ਗਈ ਕਿ ਮੈਂ ਇਹਨਾਂ ਪੌੜੀਆਂ ਉੱਪਰ ਬੈਠੀ ਹੋਈ ਸੀ ਤੇ ਮੈਂ ਇੱਥੋਂ ਭੱਜ ਕੇ ਪਾਸੇ ਚਲੀ ਗਈ। ਪਹਿਲਾਂ ਮੈਂ ਸੱਪ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆਪਣੇ ਪੈਰਾਂ ਨਾਲ ਵੀ ਸ਼ਾਇਦ ਇਹ ਰੁਕ ਜੇ, ਪਰ ਉਹ ਰੁਕਿਆ ਨਹੀਂ, ਉਹ ਸਗਮਾਂ ਇੱਧਰ ਨੂੰ ਹੋ ਗਿਆ। ਆਹ ਬੋਰੀਆਂ ਪਈਆਂ ਹੋਈਆਂ, ਇੱਧਰ ਨੂੰ ਹੋ ਗਿਆ ਤੇ ਮੈਨੂੰ ਇਹ ਲੱਗਿਆ ਵੀ ਕਿਤੇ ਉਹ ਮੇਰੇ ਵੱਲ ਆ ਰਿਹਾ, ਪਰ ਉਹ ਮੇਰੇ ਵੱਲ ਨਹੀਂ ਆ ਰਿਹਾ ਸੀ। ਮੈਂ ਇੱਧਰ ਪੌੜੀਆਂ ਦੇ ਉੱਪਰ ਬੈਠੀ ਸੀ ਇੱਥੇ ਦੇਖੋ, ਤੇ ਮੈਨੂੰ ਇਹ ਡਰ ਲੱਗਿਆ ਕਿਉਂਕਿ ਸੱਪ ਹੈ ਨਾ ਜਿਹੜਾ, ਉਹਦੇ ਨਾਂ ਤੋਂ ਹੀ ਡਰ ਲੱਗ ਜਾਂਦਾ ਸਾਨੂੰ। ਸੱਪ ਜ਼ਹਿਰ ਹੁੰਦਾ ਇੰਨਾ ਉਹਦੇ ਵਿੱਚ, ਤਾਂ ਹਰ ਇੱਕ ਜੀਵ ਜੰਤੂ ਸੱਪ ਦੇ ਨੂੰ ਦੇਖ ਕੇ ਡਰਦਾ ਕਿ ਸੱਪ ਹੈ, ਤੇ ਚਿੜੀਆਂ ਕੀ, ਜਨੌਰ ਕੀ, ਸਭ ਡਰ ਜਾਂਦੇ ਆ। ਤੇ ਇੱਥੇ ਆ ਗਿਆ ਉਹ ਤੇ ਮੈਂ ਪਾਸੇ ਚਲੀ ਗਈ। ਜਦੋਂ ਮੈਂ ਵਾਪਸ ਆਈ ਵੀ ਹੁਣ ਸ਼ਾਇਦ ਭੱਜ ਗਿਆ ਹੋਊਗਾ ਜਾਂ ਲੁਕ ਗਿਆ ਹੋਊਗਾ, ਤਾਂ ਮੈਂ ਦੇਖਿਆ ਕਿ ਇਸ ਥਾਂ ਦੇ ਉੱਤੇ ਇੱਥੇ ਉਹਨੇ ਉਹ ਸਿੱਧਾ ਲੰਮਾ ਪਿਆ ਸੀ ਤੇ ਉਹਦੇ ਮੂੰਹ ਵਿੱਚ ਡੱਡੂ ਸੀ ਉਹੀ। ਤੇ ਜਦੋਂ ਹੀ ਮੈਂ ਕੈਮਰਾ ਖੋਲ੍ਹਿਆ ਫੋਨ ਦਾ ਵੀ ਚਲੋ ਮੈਂ ਹੁਣ ਵੀਡੀਓ ਬਣਾਉਣੀ ਹੈ, ਤਾਂ ਉਹਦੇ ਮੂੰਹ ਦੇ ਵਿੱਚੋਂ ਡੱਡੂ ਸਲਿੱਪ ਕਰ ਗਿਆ। ਇਹ ਕਹਿ ਲਓ ਕਿ ਜਿਹੜੇ ਦੰਦ ਸੀ ਉਹ ਡੱਡੂ ਦੇ ਖੁੱਭੇ ਨਹੀਂ ਪ੍ਰੋਪਰਲੀ ਜਦੋਂ ਉਹਨੇ ਫਕੜ ਪਕੜਿਆ ਉਹਨੂੰ। ਡੰਗ ਤਾਂ ਉਹਨੇ ਪਹਿਲਾਂ ਵੈਸੇ ਮਾਰਿਆ ਹੀ ਹੋਊਗਾ, ਕੋਈ ਸ਼ੱਕ ਨਹੀਂ। ਡੱਡੂ ਦੇ ਪਹਿਲਾਂ ਆਪਣੇ ਜਿਹੜਾ ਸੱਪ ਹੈ ਉਹ ਆਪਦਾ ਜਿਹੜਾ ਸ਼ਿਕਾਰ ਹੈ ਪਹਿਲਾਂ ਉਹਨੂੰ ਡੰਗ ਮਾਰਦਾ, ਡੰਗ ਮਾਰ ਕੇ ਉਸ ਤੋਂ ਪਿੱਛੋਂ ਫਿਰ ਉਹਦਾ ਪਿੱਛਾ ਕਰਦਾ ਜਦੋਂ ਭੱਜਦਾ, ਕਿਉਂਕਿ ਉਦੋਂ ਤੱਕ ਉਹ ਮਰਨ ਦੇ ਕਿਨਾਰੇ ਹੋ ਜਾਂਦਾ ਹੈ ਕਹਿ ਲਓ। ਅਤੇ ਡੱਡੂ ਸੀ ਜਿਹੜਾ, ਉਹ ਵਿਚਾਰਾ ਲੜਖੜਾਉਂਦਾ ਹੋਇਆ ਉਸ ਸਾਈਡ ਨੂੰ ਚਲਾ ਗਿਆ ਉੱਧਰ ਨੂੰ, ਅਤੇ ਸੱਪ ਸੀ ਜਿਹੜਾ ਜਿਹੜੇ ਪਾਸਿਓਂ ਆਇਆ ਸੀ ਇੱਧਰੋਂ ਇੱਧਰ ਨੂੰ ਚਲਾ ਗਿਆ। ਅਤੇ ਹੁਣ ਵੀ ਜਦੋਂ ਮੈਂ ਇੱਥੇ ਬੈਠੀ ਹਾਂ ਤਾਂ ਮੈਨੂੰ ਉਹੀ ਸੀਨ ਮੇਰੀਆਂ ਅੱਖਾਂ ਅੱਗੇ ਆਈ ਜਾਂਦਾ ਕਿ ਜਿਹੜਾ ਸੱਪ ਸੀ ਉਹ ਇੱਧਰੋਂ ਆਇਆ ਸੀ। ਇੱਕ ਦਿਨ, ਥੋੜ੍ਹੇ ਦਿਨਾਂ ਦੀ ਗੱਲ ਆ, ਵੀਹ ਕੁ ਦਿਨ ਹੋ ਗਏ, ਉਸ ਦਿਨ ਇਸ ਜਗ੍ਹਾ ਦੇ ਉੱਤੇ, ਸ਼ਾਇਦ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀਡੀਓ ਵਿੱਚ, ਇਸ ਥਾਂ ਦੇ ਉੱਤੇ ਸੱਪ ਸੁਬਾਹ ਦੇ ਟਾਈਮ ਲੰਮਾ ਪਿਆ ਸੀ। ਉਹੀ ਸੱਪ ਸੀਗਾ ਕਾਲੇ ਰੰਗ ਦਾ। ਅਤੇ ਕਿਉਂਕਿ ਇੱਥੇ ਸੱਪਾਂ ਵਾਸਤੇ ਥਾਂ ਕਾਫੀ ਰਹਿਣ ਨੂੰ ਵਧੀਆ ਕਵਾਂਗੇ, ਕਿਉਂਕਿ ਜਿਵੇਂ ਹੁਣ ਪਾਣੀ ਛਿੜਕਤਾ, ਠੰਡਾ ਹੋ ਗਿਆ। ਬਾਕੀ ਜਿਹੜੀ ਆ ਹੁਣ ਸਬਜ਼ੀ ਲਾਈ ਹੋਈ ਤੁਸੀਂ ਵੇਖ ਰਹੇ ਹੋ, ਹਜੇ ਤਾਂ ਇਹਦੇ ਵਿੱਚੋਂ ਅਸੀਂ ਘਾਹ ਕੱਢਤਾ। ਦੇਖੋ ਇੱਥੇ ਚਲਾਈ ਸੀ ਬਹੁਤ ਜ਼ਿਆਦਾ, ਸਫਾਈ ਕਰਤੀ ਅਤੇ ਹੁਣ ਕੁਛ ਨਾ ਕੁਛ ਦਿਖਾਈ ਦਿੰਦਾ ਆ। ਜਿਵੇਂ ਇੱਟਾਂ ਪਈਆਂ, ਹੁਣ ਇਹਦੇ ਵੀ ਵੀ ਸੱਪਾਂ ਦਾ ਹੀ ਘਰ ਹੈ, ਇਹਦੇ ਵਿੱਚ ਸੱਪ ਲੁੱਕ ਕੇ ਬਹਿ ਜਾਂਦੇ ਆ। ਇੱਟਾਂ ਦੇ ਵਿੱਚ ਤਾਂ ਆਮ ਹੀ ਹੁੰਦੇ, ਆਪਾਂ ਦੇਖਦੇ ਹਾਂ। ਆਹ ਸਾਰਾ ਥਾਂ ਸੀ ਜਿਹੜਾ, ਇਹ ਵੱਲਾਂ ਸੀਗੀਆਂ, ਉਹ ਸੁੱਕ ਗਈਆਂ ਸੀ ਅਤੇ ਚਲਾਈ ਸੀਗੀ, ਇਹ ਸਾਰੀ ਕੱਢਤੀ, ਹੁਣ ਸਾਫ਼ ਹੋ ਗਿਆ। ਇਹਦੇ ਨਾਲ ਕੀ ਹੈ ਕਿ ਚਲੋ ਸਫਾਈ ਨਾਲ ਸਾਨੂੰ ਕੋਈ ਨਾ ਕੋਈ ਚੀਜ਼ ਦਿਸ ਜਾਂਦੀ ਹੈ, ਪਰ ਰਾਤ ਦੇ ਸਮੇਂ ਤਾਂ ਇੱਧਰ ਆਉਣਾ ਬਹੁਤ ਹੀ ਖਤਰਨਾਕ ਹੈ, ਕਿਉਂਕਿ ਸੱਪ ਜਿਹੜਾ ਹੁੰਦਾ ਉਹ ਦਿਸਦਾ ਨਹੀਂ, ਬਿਲਕੁਲ ਨਾਲ ਜਿਵੇਂ ਕੋਈ ਟਾਹਣੀ ਹੈ ਜਾਂ ਪੱਤਾ ਦੇ ਨਾਲ ਲੱਗ ਕੇ ਬਹਿ ਜਾਂਦਾ। ਅਤੇ ਜਿਹੜੀਆਂ ਇਹ ਝਾੜ ਕੇਲਿਆਂ ਦੀਆਂ ਵੱਲਾਂ ਹੁੰਦੀਆਂ, ਇਹਦੇ ਵਿੱਚ ਬੜੀ ਸੋਹਣੀ ਥਾਂ ਸੱਪ ਦੇ ਲੁਕਣ ਵਾਸਤੇ, ਇੱਕ ਸੰਘਣੀ ਬਹੁਤ ਹੁੰਦੀ ਹੈ, ਠੰਡੀ ਹੁੰਦੀ ਹੈ ਵੱਲ ਇਹ, ਤਾਂ ਇਹਦੇ ਵਿੱਚ ਤਾਂ ਅਕਸਰ ਹੀ ਸੱਪ ਹੁੰਦੇ ਆ। ਹੁਣ ਕਰੇਲੇ ਤੋੜਨ ਤੋਂ ਵੀ ਬੜਾ ਡਰ ਲੱਗਦਾ, ਕਰੇਲੇ ਲੱਗੇ ਪਏ ਆ, ਪਰ ਅੱਜ ਮੈਂ ਇਹਨਾਂ ਦੇ ਨੇੜੇ ਮਤਲਬ ਤੋੜਨ ਦਾ ਮੇਰਾ ਹੀਆ ਨਹੀਂ ਪਿਆ। ਦੋ ਤਿੰਨ ਦਿਨਾਂ ਤਾਈਂ ਜਦੋਂ ਗੱਲ ਭੁੱਲੂਗੀ ਫਿਰ ਅਸੀਂ ਤੋੜਾਂਗੇ, ਪਰ ਫਿਰ ਵੀ ਪ੍ਰੀਕੌਸ਼ਨ ਅਸੀਂ ਵਰਤੂੰਗੀ ਮੈਂ, ਕਿਉਂਕਿ ਸੱਪ ਡੰਡੇ ਨਾਲ ਜਾਂ ਉਹਨੂੰ ਕਿਸੇ ਤਰੀਕੇ ਨਾਲ ਫਰੋਲਾਂਗੇ, ਪਹਿਲਾਂ ਵੱਲ ਨੂੰ ਹਿਲਾਵਾਂਗੇ ਤਾਂ ਕਿ ਜਿਹੜਾ ਸੱਪ ਆ ਉਹ ਉੱਥੋਂ ਚਲਾ ਜਾਵੇ। ਇੱਕਦਮ ਵੀ ਜਦੋਂ ਅਸੀਂ ਹਿਲਾਉਣੇ ਆ ਨਾ ਕਿਸੇ ਚੀਜ਼ ਨੂੰ ਜਾਂ ਸੱਪ ਨੂੰ, ਅਸੀਂ ਕੋਸ਼ਿਸ਼ ਕਰਦੇ ਕੋਈ ਖੜਕਾ ਦੜਕਾ ਕਰੀਏ ਜਿਹਦੇ ਨਾਲ ਸੱਪ ਭੱਜ ਜੇ, ਇੱਕਦਮ ਨਹੀਂ ਸੱਪ ਭੱਜਦਾ ਕਦੇ ਵੀ, ਉਹ ਛਹਿ ਕੇ ਬੈਠ ਜਾਂਦਾ। ਉਹਨੂੰ ਟਾਈਮ ਦਿਓ, ਉੱਥੋਂ ਖੜਕਾ ਕਰਕੇ ਉਹਨੂੰ ਟਾਈਮ ਦਿਓ, ਪਾਸੇ ਹੋ ਜਾਓ, ਤਾਂ ਜੇ ਕੋਈ ਜਨੌਰ ਹੈਗਾ ਵਿੱਚ, ਜਾਨਵਰ ਬੈਠਾ ਸੱਪ, ਤਾਂ ਫਿਰ ਉਹ ਚਲਾ ਜਾਂਦਾ। ਅਦਰਵਾਈਜ਼ ਮੈਂ ਦੇਖਿਆ ਕਿ ਕਿੰਨੇ ਵਾਰੀ ਅਸੀਂ ਜਦੋਂ ਉਹਨੂੰ ਖੜਕਾ ਕਰਕੇ ਭਜਾਉਂਦੇ ਹਾਂ ਤਾਂ ਛਹਿ ਜਾਂਦਾ, ਉਹ ਵੀ ਡਰਦਾ ਹੁੰਦਾ ਕਿ ਮੈਨੂੰ ਕੋਈ ਮਾਰ ਨਾ ਦੇਵੇ, ਤਾਂ ਆਪਣੀ ਜਾਨ ਬਚਾਉਣ ਵਾਸਤੇ ਉਹ ਡੰਗ ਮਾਰਨ ਵਾਸਤੇ ਤਿਆਰ ਹੋ ਜਾਂਦਾ। ਆਹ ਦੇਖੋ ਹੁਣ ਜਿਵੇਂ ਆਹ ਵੀ ਤੋਰੀਆਂ ਦੀਆਂ ਵੱਲਾਂ, ਤੋਰੀਆਂ ਵੀ ਲੱਗੀਆਂ ਹੋਈਆਂ। ਆਹ ਦੇਖੋ ਤੁਸੀਂ, ਤੋਰੀਆਂ ਲੱਗੀਆਂ ਹੋਈਆਂ, ਦੇਖੋ ਸੋਹਣੀ ਹੈ ਤੋਰੀ, ਸੁਬਾਹ ਤੋੜਾਂਗੇ ਇਹਨੂੰ। ਦੋ ਤਿੰਨ ਇੱਥੇ ਹੋਰ ਵੀ ਲੱਗੀਆਂ ਮੈਂ ਦੇਖੀਆਂ ਸੀਗੀਆਂ, ਹੁਣ ਹੁਣ ਡਰ ਲੱਗਦਾ। ਸਾਹਮਣੇ ਵੀ ਲੱਗੀਆਂ ਚਾਰ ਪੰਜ ਤੋਰੀਆਂ, ਤੇ ਉਧਰੋਂ ਤੋੜਾਂਗੇ। ਇੱਧਰ ਸਾਰੇ ਗਮਲੇ ਪਏ ਹੋਏ ਆ। ਇਹ ਜਿਹੜੇ ਗਮਲੇ ਆ, ਇਹਨਾਂ ਦੇ 'ਚ ਪਾਣੀ ਛਿੜਕਦੇ ਆ ਤਾਂ ਇਹ ਠੰਡਾ ਬਣ ਜਾਂਦਾ ਥਾਂ। ਇੱਕ ਇੱਧਰ ਆਉਣ ਜਾਣ ਨਹੀਂ ਹੈਗਾ, ਤਾਂ ਸੱਪਾਂ ਦੇ ਰਹਿਣ ਵਾਸਤੇ ਬੜੀ ਵਧੀਆ ਰਿਹਾਇਸ਼ਗਾਹ ਬਣ ਗਈ ਉਹਨਾਂ ਦੀ। ਅਤੇ ਆਹ ਦੇਖੋ ਹੁਣ ਜਿਵੇਂ ਆਹ ਕਰੇਲੇ ਆ, ਇਹਨੂੰ ਮੈਂ ਕਰੇਲਿਆਂ ਨੂੰ ਹਲੇ ਤਾਂ ਫਿਰ ਵੀ ਚੰਗਾ ਹੋਇਆ ਕਿ ਆਹ ਜਿਹੜੇ ਸੀਗੇ ਬਾਂਸ ਲਾਤੇ ਸੀ, ਬਾਂਸ ਲਾ ਕੇ ਰੱਸੇ ਬੰਨੇ ਹੋਏ ਆ ਨਾਲ। ਅਤੇ ਦੇਖੋ ਤੁਸੀਂ ਕਰੇਲੇ ਸੋਹਣੇ ਲੱਗੇ ਹੋਏ ਆ, ਦੇਖੋ ਇਹ ਸਾਰੇ ਕਰੇਲੇ ਆ ਲੱਗੇ ਹੋਏ ਆ। ਆਹ ਦੇਖੋ ਦੋ ਆਹ ਲੱਗੇ ਆ, ਇਹ ਦੇਖੋ ਕਾਫੀ ਸਾਰੇ ਕਰੇਲੇ, ਪਰ ਗਰਮੀ ਹਲੇ ਵੀ ਕਾਫੀ ਹੈ, ਇੰਨੀ ਹੈ ਕਿ ਜਿਹੜੇ ਕਰੇਲੇ ਆ ਬਹੁਤ ਸਾਰੇ ਉਹ ਯੈਲੋ ਹੋ ਗਿਆ, ਦੇਖੋ ਤੁਸੀਂ ਪੀਲੇ ਪੈ ਗਏ ਆ ਕਰੇਲੇ, ਇਹ ਗਰਮੀ ਕਰਕੇ ਹੀ ਹੈ। ਤਾਂ ਫਿਰ ਵੀ ਚਲੋ ਇਹ ਹੁਣ ਇੱਥੋਂ ਵੀ ਘਾਹ ਕੱਢਿਆ ਸੀ ਅੱਜ ਮੈਂ, ਦੇਖੋ ਸਾਹਮਣੇ ਥੋੜ੍ਹਾ ਜਿਹਾ ਘਾਹ ਕੱਢਿਆ ਵੀ ਤਾਂ ਕਿ ਇਹ ਥਾਂ ਹੈ ਨਾ ਜਿਹੜਾ ਇਹਨੂੰ ਹੌਲੀ ਹੌਲੀ ਖਾਲੀ ਕਰਾਂਗੇ, ਸੱਪ ਦਾ ਇੰਨਾ ਡਰ ਬਣ ਜਾਂਦਾ। ਬਾਕੀ ਮਿਰਚਾਂ ਹੈ, ਮਿਰਚਾਂ ਬਹੁਤ ਸੋਹਣੀਆਂ ਅੱਜ ਮੈਂ ਤੋੜੀਆਂ, ਲਾਲ। ਉਹ ਦੇਖੋ ਸਾਹਮਣੇ ਇਹ ਛੋਟੀਆਂ ਥੋੜ੍ਹੀਆਂ ਜਿਹੀਆਂ, ਅਤੇ ਉੱਧਰ ਬੜੀਆਂ ਸੋਹਣੀਆਂ ਲਾਲ ਮਿਰਚਾਂ ਲੱਗੀਆਂ ਦੂਜੇ ਬੂਟਿਆਂ 'ਤੇ। ਅਤੇ ਆਹ ਦੇਖੋ ਚਿੱਬੜ ਲੱਗੇ ਹੋਏ ਆ। ਆਹ ਦੇਖੋ ਚਿੱਬੜ ਮੈਂ ਤੁਹਾਨੂੰ ਹੋਰ ਵੀ ਦਿਖਾਉਂਗੀ ਕਦੋਂ ਵੀਡੀਓ ਬਣਾਉਂਗੀ, ਹੋਰ ਇਹ ਲੱਗਦੇ ਹੀ ਰਹਿਣਗੇ। ਆਹ ਖੱਖੜੀ ਹੈ, ਦੇਖੋ ਖੱਖੜੀ ਪਈ ਹੋਈ ਹੈ। ਤਾਂ ਗਰਮੀ ਹਾਲੇ ਵੀ ਬਹੁਤ ਜ਼ਿਆਦਾ ਹੈ, ਇੰਨੀ ਹੈ ਕਿ ਦੋ ਮਿੰਟ ਵੀ ਬਾਹਰ ਨਹੀਂ ਖੜ੍ਹ ਸਕਦੇ, ਹੁਮਸ ਬਹੁਤ ਬਣਿਆ ਪਿਆ। ਇਹ ਭਿੰਡੀਆਂ ਲੱਗੀਆਂ ਹੋਈਆਂ, ਭਿੰਡੀਆਂ ਵੀ ਅੱਜ ਹੁਣ ਨਹੀਂ ਤੋੜਦੇ, ਗਰਮੀ ਬਹੁਤ ਹੈ ਅਤੇ ਇਹਨਾਂ ਦੀ ਕੰਡ ਬੜੀ ਲੜਦੀ ਹੈ ਫਿਰ। ਇਹ ਸਾਰੀਆਂ ਦੇਖੋ ਭਿੰਡੀਆਂ। ਤਾਂ ਕੱਲ੍ਹ ਬੜਾ ਹੀ ਸੱਪ ਨੂੰ ਦੇਖ ਕੇ ਡਰ ਲੱਗਿਆ, ਮੈਂ ਸੋਚਿਆ ਕਿ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਹੁਣ ਰੁੱਤ ਵੀ ਸੱਪਾਂ ਦੀ ਹੈ ਅਤੇ ਇਹਦੇ ਵਿੱਚ ਤੇ ਸਾਨੂੰ ਚੁਕੰਨੇ ਰਹਿਣ ਦੀ ਲੋੜ ਹੈ, ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਥੋੜ੍ਹੀ ਜਿਹੀ ਥਾਂ ਦੇ ਉੱਤੇ ਜਿਹੜੇ ਸੱਪ ਹੁੰਦੇ ਆ ਉਹ ਲੁਕ ਜਾਂਦੇ ਆ। ਇੱਧਰ ਸਾਡੇ ਅਸੀਂ ਘੱਟ ਆਉਣੇ ਆ ਇਸ ਥਾਂ ਦੇ ਉੱਤੇ ਰਾਤ ਨੂੰ ਖਾਸ ਕਰਕੇ, ਦਿਨੇ ਤਾਂ ਚਲੋ ਦਿਖਾਈ ਦਿੰਦਾ ਕਿਉਂਕਿ ਇੱਥੇ ਲੱਕੜਾਂ ਪਈਆਂ ਹੋਈਆਂ, ਤੰਦੂਰ ਪਿਆ। ਤਾਂ ਇਹ ਨਿੱ ਥੋੜ੍ਹੇ ਥੋੜ੍ਹੇ ਜਿਵੇਂ ਇਸ ਤਰ੍ਹਾਂ ਦੀ ਥਾਂ ਇੱਥੇ ਸੱਪ ਬੈਠ ਜਾਂਦੇ ਆ ਕੇ। ਬਾਕੀ ਕੰਧਾਂ ਦੇ ਜਿਹੜੇ ਆਹ ਛੋਟੇ ਛੋਟੇ ਸੁਰਾਖ ਹੈ, ਮੋਰੀਆਂ, ਇਹਨਾਂ ਵਿੱਚ ਦੀ ਵੀ ਜਿਹੜੇ ਸੱਪ ਆ ਉਹ ਆਉਂਦੇ ਆ। ਤਾਂ ਸਾਡੇ ਘਰ ਥੋੜ੍ਹੀ ਜਿਹੀ ਵੈਜੀਟੇਸ਼ਨ ਜ਼ਿਆਦਾ ਹੈ। ਸੱਪ ਨੂੰ ਮਾਰਨ ਨੂੰ ਦਿਲ ਨਹੀਂ ਕਰਦਾ, ਪਤਾ ਨਹੀਂ ਕਿਉਂ, ਭਾਵੇਂ ਜ਼ਹਿਰੀਲਾ ਫਿਰ ਵੀ ਇਉਂ ਲੱਗਦਾ ਵੀ ਚਲੋ ਰੱਬ ਦਾ ਜੀਅ ਹੈ। ਪਤਾ ਨਹੀਂ ਕਿਉਂ ਪਹਿਲਾਂ ਜਦੋਂ ਛੋਟੇ ਹੁੰਦੇ ਸੀ ਉਦੋਂ ਤਾਂ ਮਾਰ ਦਿੰਦੇ ਹੁੰਦੇ ਸੀ। ਮੈਂ ਵੀ ਇੱਕ ਦੋ ਵਾਰੀ ਪਹਿਲਾਂ ਮੈਨੂੰ ਹੁੰਦਾ ਸੀ ਕਿ ਸੱਪ ਨਾ ਹੋਵੇ ਤਾਂ ਚੰਗੀ ਗੱਲ ਹੈ, ਪਰ ਹੁਣ ਲੱਗਦਾ ਕਿ ਨਹੀਂ, ਇਹਨਾਂ ਨੇ ਵੀ ਰਹਿਣਾ, ਇਹਨਾਂ ਦੀ ਵੀ ਧਰਤੀ ਹੈ, ਪਰ ਡਰ ਬਹੁਤ ਲੱਗਦਾ, ਬਹੁਤ ਜ਼ਿਆਦਾ, ਕਿਉਂਕਿ ਸ਼ਾਮ ਦੇ ਸਮੇਂ ਮੈਂ ਇੱਥੇ ਅਕਸਰ ਹੀ ਸੈਰ ਕਰਦੀ ਹਾਂ ਆਪਣੇ ਵਿਹੜੇ ਵਿੱਚ। ਇੰਨਾ ਥਾਂ ਇਸੇ ਕਰਕੇ ਰੱਖਿਆ ਸੈਰ ਕਰਨ ਵਾਸਤੇ ਵੀ ਇੱਥੇ ਸੈਰ ਕੀਤੀ ਜਾ ਸਕੇ, ਤੋਰਾ ਫੇਰਾ ਹੋ ਜੇ। ਪਰ ਜਿਵੇਂ ਹੁਣ ਇਹ ਰੁੱਤ ਹੈ ਤਾਂ ਉਹ ਸੱਪ ਬਹੁਤ ਜ਼ਿਆਦਾ ਹੁੰਦੇ ਆ। ਚਲੋ ਫਰੈਂਡਸ, ਮੈਨੂੰ ਇਹ ਹੈ, ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦੀ ਹਾਂ ਕਿ ਬੁਲਬੁਲਾਂ ਨੇ ਆਲ੍ਹਣਾ ਬਣਾਇਆ ਹੋਇਆ ਇੱਥੇ, ਤੁਹਾਨੂੰ ਮੈਂ ਦਿਖਾਊਂਗੀ। ਅਤੇ ਇਹ ਹੈ ਕਿ ਉਹਨਾਂ ਦੇ ਆਂਡੇ ਜਿਹੜੇ ਸੁਰੱਖਿਅਤ ਰਹਿਣ, ਬਸ ਮੇਨ ਇਹੀ ਹੈ। ਬਾਕੀ ਕੁਦਰਤ ਦੇ ਵਿੱਚ ਸਭ ਕੁਛ ਚੱਲਦਾ ਰਹਿੰਦਾ। ਤਾਂ ਅੱਜ ਲਈ ਇੰਨਾ ਹੀ। ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ ਫੇਰ ਆਵਾਂਗੀ। Thanks for watching and take care.